ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਛੇ ਤਰੀਕ ਸੱਤਵਾਂ ਮਹੀਨੇ ਦੇ ਨਵੇਂ ਰਿਸ਼ਤੇ ਪੰਜ ਦੇਖੋ ਜੀ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ। ਰਿਸ਼ਤਾ ਤੁਸੀਂ ਫਾਈਲ ਨੰਬਰ ਦੱਸ ਕੇ ਲੈਣਾ ਜੀ। ਤੁਹਾਨੂੰ ਡਾਟਾ ਤੇ ਨੰਬਰ ਸੈਂਡ ਕਰ ਦਿੱਤਾ ਜਾਵੇਗਾ, ਜੇਕਰ ਤੁਹਾਡੇ ਨਾਲ ਰਿਸ਼ਤਾ ਮੈਚ ਕਰਦਾ ਹੈ ਜੀ। ਰਿਸ਼ਤਾ ਹੈ ਇੱਕ ਸੌ ਅੱਠ ਨੰਬਰ ਫਾਈਲ ਆ, ਨਾਮ ਕੌਰ ਆ, ਫਤਿਹਗੜ੍ਹ ਸਾਹਿਬ ਤੋਂ ਆ। ਪੜ੍ਹਾਈ ਕੁੜੀ ਨੇ post graduate hospitality management Canada. ਭੈਣ ਕੋਈ ਨਹੀਂ ਹੈਗਾ, ਭਰਾ ਇੱਕ ਅਨਮੈਰਿਡ ਆ। ਕੁੜੀ ਦਾ ਕੱਦ ਪੰਜ ਪੰਜ ਆ, ਜੱਟ ਸਿੱਖ ਕਾਸਟ ਆ, ਬੈਸ ਗੋਤ ਆ। ਉਮਰ ਇਕੱਤੀ ਤਰੀਕ ਬਾਰ੍ਹਵਾਂ ਮਹੀਨਾ ਉੱਨੀ ਸੌ ਪਚਾਨਵੇਂ ਦਾ ਬਰਥ ਆ। ਕੰਮ ਲੜਕੀ ਇਹ ਇੰਡੀਆ ਹੈਗੀ। ਰਿਸ਼ਤਾ ਮੁੰਡਾ ਸਰਦਾਰ ਤੇ ਵੈਸ਼ਨੂ ਹੋਵੇ, ਪੀਆਰ ਹੋਵੇ। ਆਸਟ੍ਰੇਲੀਆ, ਨਿਊਜ਼ੀਲੈਂਡ ਤੇ ਯੂ ਐਸ ਏ ਵਾਲੇ ਸੰਪਰਕ ਕਰਨ ਜੀ ਇਸ ਰਿਸ਼ਤੇ ਨੂੰ। ਮੁੰਡੇ ਨੂੰ ਘੱਟੋ ਘੱਟ ਅੱਠ ਤੋਂ ਦਸ ਕਿੱਲੇ ਜ਼ਮੀਨ ਆਉਂਦੀ ਹੋਵੇ। ਮੁੰਡਾ ਫਤਿਹਗੜ੍ਹ ਸਾਹਿਬ, ਮੋਰਿੰਡਾ, ਮੋਹਾਲੀ ਨੂੰ ਪਹਿਲ ਹੈ ਜੀ ਜ਼ਿਲ੍ਹਿਆਂ 'ਚੋਂ। ਵਿਆਹ ਸਿੰਪਲ ਤੇ ਸਾਦਾ ਕਰਨਾ। ਅਗਲਾ ਰਿਸ਼ਤਾ ਆਇਆ ਇੱਕ ਸੌ ਨੌਂ ਨੰਬਰ ਫਾਈਲ ਰਿਸ਼ਤਾ ਗਾ, ਨਾਮ ਕੌਰ ਆ, ਪਤਾ ਜ਼ਿਲ੍ਹਾ ਇਹਨਾਂ ਦਾ ਮੋਗਾ ਗਾ। ਲੜਕੀ ਨੇ ਪੜ੍ਹਾਈ ਕਰੀ ਆ ਪਲੱਸ ਟੂ ਪਾਸ। ਭੈਣਾਂ ਤਿੰਨ ਮੈਰਿਡ ਹੈ ਜੀ, ਭਰਾ ਇੱਕ ਅਨਮੈਰਿਡ ਆ। ਕੱਦ ਪੰਜ ਸੱਤ ਆ, ਜੱਟ ਸਿੱਖ ਕਾਸਟ ਆ, ਗੋਤ ਆ ਗਿੱਲ। ਉਮਰ ਲੜਕੀ ਦਾ ਉੱਨੀ ਸੌ ਸਤਾਸੀ ਆ। ਕੰਮ ਕੁੜੀ ਸੋਹਣੀ ਸੁਨੱਖੀ ਹੈ ਜੀ, ਤਲਾਕਸ਼ੁਦਾ, ਛੇ ਸਾਲ ਦੀ ਬੱਚੀ ਹੈ। ਰਿਸ਼ਤਾ ਮੁੰਡਾ ਐਨ ਆਰ ਆਈ ਹੋਵੇ, ਨੌਕਰੀ ਜਾਂ ਚੰਗੀ ਜ਼ਮੀਨ ਜਾਇਦਾਦ ਵਾਲਾ ਹੋਵੇ, ਬੱਚੇ ਵਾਲਾ ਵੀ ਮਨਜ਼ੂਰ ਹੈ। ਬੇਟੀ ਨੂੰ ਸਵੀਕਾਰ ਕਰਨ ਵਾਲੇ ਹੀ ਇਸ ਰਿਸ਼ਤੇ ਵਾਸਤੇ ਸੰਪਰਕ ਕਰਨ ਜੀ। ਅਗਲਾ ਰਿਸ਼ਤਾ ਆਇਆ ਇੱਕ ਸੌ ਦਸ ਨੰਬਰ ਹੈ ਜੀ, ਨਾਮ ਕੌਰ ਆ, ਪਤਾ ਸ਼੍ਰੀ ਮੁਕਤਸਰ ਸਾਹਿਬ ਤੋਂ ਆ। ਲੜਕੀ ਨੇ ਪੜ੍ਹਾਈ ਕਰੀ ਹੈ ਐਸੋਸੀਏਟ ਡਿਪਲੋਮਾ ਇਨ ਆਰਟਸ ਦੋ ਸਾਲ ਦਾ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਆ। ਲੜਕੀ ਆਸਟ੍ਰੇਲੀਆ ਦੀ ਪੀਆਰ ਹੈ, ਆਸਟ੍ਰੇਲੀਆ ਤੋਂ ਕੁੜੀ ਦਾ ਰਿਸ਼ਤਾ ਗਾ। ਕੱਦ ਆ ਕੁੜੀ ਦਾ ਪੰਜ ਫੁੱਟ ਤਿੰਨ ਇੰਚ, ਜੱਟ ਸਿੱਖ ਕਾਸਟ ਆ, ਬਰਾੜ ਗੋਤ ਆ। ਉਮਰ ਅਠਾਰਾਂ ਤਰੀਕ ਚੌਥਾ ਮਹੀਨਾ ਉੱਨੀ ਸੌ ਛਿਆਨਵੇਂ। ਕੰਮ Canada citizen, scanning officer at U International Airport Canada. ਰਿਸ਼ਤਾ ਮੁੰਡਾ ਆਸਟ੍ਰੇਲੀਆ ਜਾਂ ਫਿਰ ਕੈਨੇਡਾ ਤੋਂ ਹੋਵੇ, ਮੁੰਡੇ ਨੂੰ ਘੱਟੋ ਘੱਟ ਜ਼ਮੀਨ ਪੰਦਰਾਂ ਕਿੱਲੇ ਤੋਂ ਉੱਪਰ ਹੋਵੇ ਤੇ ਇਹ ਰਿਸ਼ਤਾ ਸਿਰਫ ਮਾਲਵੇ 'ਚ ਹੀ ਕਰਨਾ ਪਰਿਵਾਰ ਵਾਲਿਆਂ ਨੇ। ਅਗਲਾ ਰਿਸ਼ਤਾ ਆਇਆ ਇੱਕ ਸੌ ਗਿਆਰਾਂ ਨੰਬਰ ਰਿਸ਼ਤਾ ਗਾ, ਨਾਮ ਕੌਰ ਆ, ਪਤਾ ਜ਼ਿਲ੍ਹਾ ਮੋਗਾ, ਪੜ੍ਹਾਈ ਮਾਸਟਰ ਇਨ ਫਿਜ਼ੀਕਲੋਜਿਕ ਸਾਈਕੋਲੋਜਿਕ। ਭੈਣ ਕੋਈ ਨਹੀਂ, ਭਰਾ ਇੱਕ ਕੈਨੇਡਾ ਵਰਕ ਪਰਮਿਟ ਤੇ ਆ। ਕੱਦ ਪੰਜ ਸੱਤ ਆ, ਕਾਸਟ ਆ ਜੱਟ ਸਿੱਖ।
ਗੋਤ ਗਿੱਲ ਹੈ ਜੀ, ਉਮਰ ਚਾਰ ਤਰੀਕ ਬਾਰ੍ਹਵਾਂ ਮਹੀਨਾ ਉੱਨੀ ਸੌ ਅਠਾਨਵੇਂ, ਕੰਮ ਫਿਜ਼ੀਕਲ ਲੌਜਿਸਟਿਕਸ ਜੌਬ। ਕੁੜੀ ਕੋਲ ਕੈਨੇਡਾ ਦਾ ਵਿਜ਼ਟਰ ਵੀਜ਼ਾ ਵੀ ਹੈ। ਰਿਸ਼ਤਾ ਮੁੰਡਾ ਸਰਦਾਰ ਤੇ ਨਸ਼ੇ ਤੋਂ ਰਹਿਤ ਹੋਵੇ, ਵਧੀਆ ਪਰਿਵਾਰ ਹੋਵੇ, ਦਸ ਤੋਂ ਪੰਦਰਾਂ ਕਿੱਲੇ ਜ਼ਮੀਨ ਹੋਵੇ, ਜੌਬ ਕਰਦਾ ਹੋਵੇ ਜਾਂ ਕੈਨੇਡਾ ਪੀਆਰ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਇੱਕ ਸੌ ਗਿਆਰਾਂ ਨੰਬਰ ਫਾਈਲ ਦੱਸ ਕੇ ਇਹ ਰਿਸ਼ਤਾ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਆਇਆ ਜੀ, ਇੱਕ ਸੌ ਬਾਰਾਂ ਨੰਬਰ ਫਾਈਲ ਰਿਸ਼ਤਾ ਹੈਗਾ। ਨਾਮ ਕੌਰ ਆ, ਪਤਾ ਜਗਰਾਉਂ ਆ, ਲੁਧਿਆਣੇ ਤੋਂ ਰਿਸ਼ਤਾ। ਪੜ੍ਹਾਈ super medical, plus two, chemical lab technician diploma Canada। ਭੈਣ ਆ ਜੀ ਕੋਈ ਨਹੀਂ, ਭਰਾ ਇੱਕ ਅਨਮੈਰਿਡ। ਕੱਦ ਲੜਕੀ ਦਾ ਪੰਜ ਫੁੱਟ ਅੱਠ ਇੰਚ ਆ, ਜੱਟ ਸਿੱਖ ਕਾਸਟ ਆ, ਉਮਰ ਦੋ ਹਜ਼ਾਰ ਇੱਕ ਦਾ ਬਰਥ ਆ, ਕੰਮ ਕੈਨੇਡਾ ਵਰਕ ਪਰਮਿਟ ਤੇ ਆ। T S R for insurance broker Brampton 'ਚ ਹੈ ਲੜਕੀ। ਪਿਤਾ ਸਰਕਾਰੀ ਜੌਬ ਕਰਦੇ ਆ। ਰਿਸ਼ਤਾ ਮੁੰਡਾ ਕੈਨੇਡਾ ਪੀਆਰ ਹੋਵੇ, ਘੱਟੋ ਘੱਟ ਤੀਹ ਕਿੱਲੇ ਜ਼ਮੀਨ ਹੋਵੇ, ਪੱਗ ਬੰਨ੍ਹਦਾ ਹੋਵੇ, ਵੈਸ਼ਨੂ ਹੋਵੇ ਜੀ। ਅਗਲਾ ਰਿਸ਼ਤਾ ਆਇਆ, ਇੱਕ ਸੌ ਸੱਤ ਨੰਬਰ ਰਿਸ਼ਤਾ ਗਾ। ਨਾਮ ਕੌਰ ਆ, ਪਤਾ ਪਟਿਆਲੇ ਤੋਂ ਆ, ਪੜ੍ਹਾਈ plus two, Bachelor of Arts in physic physiologics degree, ਤਿੰਨ ਸਾਲ ਕੈਨੇਡਾ। ਭੈਣ ਕੋਈ ਨਹੀਂ, ਭਰਾ ਇੱਕ ਆ, ਕੱਦ ਪੰਜ ਸੱਤ ਆ, ਜੱਟ ਸਿੱਖ ਕਾਸਟ ਆ, ਗੋਤ ਸ਼ੇਰਗਿੱਲ ਆ, ਉਮਰ ਸੋਲਾਂ ਗਿਆਰਾਂ ਦੋ ਹਜ਼ਾਰ ਚਾਰ ਆ, ਕੰਮ ਕੈਨੇਡਾ ਸਟੱਡੀ ਵੀਜ਼ੇ ਤੇ ਆ। ਰਿਸ਼ਤਾ ਮੁੰਡਾ ਕੈਨੇਡਾ ਪੀਆਰ ਹੋਵੇ। ਲੜਕੀ ਦੇ ਲੜਕੀ ਚਾਚੇ ਦੇ ਪਰਿਵਾਰ ਨਾਲ ਕੈਨੇਡਾ ਰਹਿ ਰਹੀ ਹੈ ਜੀ। ਵਧੀਆ ਪਰਿਵਾਰ ਤੋਂ ਰਿਸ਼ਤਾ ਗਾ। ਅਗਲਾ ਰਿਸ਼ਤਾ ਹੈ ਇੱਕ ਸੌ ਸੱਤ ਨੰਬਰ ਆ, ਨਾਮ ਕੌਰ ਆ, ਜ਼ਿਲ੍ਹਾ ਮੋਹਾਲੀ ਆ, ਪੜ੍ਹਾਈ plus two, medical, bachelor of nursing, ਭੈਣ ਕੋਈ ਨਹੀਂ, ਭਰਾ ਇੱਕ ਨਿਊਜ਼ੀਲੈਂਡ, ਕੱਦ ਪੰਜ ਚਾਰ ਆ, ਜੱਟ ਸਿੱਖ ਕਾਸਟ ਆ, ਗੋਤ ਆ ਲੱਖਣ, ਉਮਰ ਦੋ ਅੱਠ ਦੋ ਹਜ਼ਾਰ ਦਾ ਬਰਥ, ਕੰਮ ਆਸਟ੍ਰੇਲੀਆ ਪੀਆਰ, ਆਰ ਐਨ ਰਜਿਸਟਰ ਨਰਸ ਤੇ ਰਿਸ਼ਤਾ ਜੀ ਮੁੰਡਾ ਜੱਟ ਸਿੱਖ ਹੋਵੇ, ਵਧੀਆ ਜ਼ਮੀਨ ਵਾਲਾ ਹੋਵੇ ਜੀ। ਇਹ ਸੀ ਅੱਜ ਦੇ ਬਹੁਤ ਵਧੀਆ ਪਰਿਵਾਰ ਤੋਂ ਕੁੜੀਆਂ ਦੇ ਰਿਸ਼ਤੇ ਜੀ। ਰਿਸ਼ਤਾ ਲੈਣ ਲਈ ਤੁਸੀਂ ਫਾਈਲ ਨੰਬਰ ਕੇਵਲ ਨੋਟ ਕਰ ਲਿਓ ਜੀ, ਤੁਹਾਨੂੰ ਡਾਟਾ ਤੇ ਨੰਬਰ ਦੇ ਦਿੱਤਾ ਜਾਵੇਗਾ ਜੀ, ਜੇਕਰ ਤੁਹਾਡੇ ਨਾਲ ਰਿਸ਼ਤਾ ਮੈਚ ਕਰਦਾ। ਬਾਕੀ ਬਹੁਤ ਸਾਰੇ ਪਰਿਵਾਰ ਪੁਰਾਣੇ ਵੀ ਜੁੜੇ ਆ, ਜਿਨ੍ਹਾਂ ਨੂੰ ਰਿਸ਼ਤੇ ਅਸੀਂ ਮੈਚ ਕਰ ਕਰਕੇ ਦੇ ਰਹੇ ਆ, ਉਹਨਾਂ ਦੇ ਵੀ ਰਿਸ਼ਤੇ ਲੱਗ ਰਹੇ ਹੈਗੇ। ਕਾਫੀ ਸਮੇਂ ਤੋਂ ਚੈਨਲ ਤੇ ਐਡ ਸੁਣਦੇ ਆ ਰਹੇ ਸੀ। ਬਹੁਤ ਸਾਰੇ ਪਰਿਵਾਰਾਂ ਦੇ ਮੁੰਡੇ ਕੁੜੀਆਂ ਦੇ ਰਿਸ਼ਤੇ ਹੋ ਚੁੱਕੇ ਆ ਜੀ। ਕਈ ਪਰਿਵਾਰਾਂ ਦੇ ਸ਼ਗਨ ਵੀ ਪੈ ਚੁੱਕੇ ਆ, ਚੈਨਲ ਦੇ ਰਾਹੀਂ ਨੋਟ ਕੀਤੇ ਹੋਏ ਆ ਰਿਸ਼ਤੇ। ਤੇ ਨਵੇਂ ਜਿਹੜੇ ਜੁੜਨਾ ਚਾਹੁੰਦੇ ਹੋ ਜਾਂ ਜੁੜ ਰਹੇ ਹੋਗੇ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਜੀ, ਨਾਲ ਹੀ ਸਬਸਕ੍ਰਾਈਬ ਕਰ ਦਿਆ ਕਰੋ। ਧੰਨਵਾਦ ਜੀ।